ਤੁਰਕੀ ਦੀ ਰਾਜਧਾਨੀ ਅੰਕਾਰਾ ਵਿੱਚ ਰੂਸ ਦੇ ਰਾਜਦੂਤ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਰਾਜਦੂਤ ਦੀ ਹੱਤਿਆ ਕਰਨ ਵਾਲਾ ਸ਼ਖਸ ਤੁਰਕੀ ਦਾ ਇੱਕ ਪੁਲਿਸ ਅਧਿਕਾਰੀ ਹੈ। ਹੱਤਿਆ ਤੋਂ ਪਹਿਲਾਂ ਉਸਨੇ ਨਾਅਰੇ ਲਗਾਏ ਸੀ ਕਿ ਇਹ ਅਲੈਪੋ ਦਾ ਬਦਲਾ ਹੈ। ਦਰਅਸਲ ਇੱਕ ਪ੍ਰਦਰਸ਼ਨੀ ਵਿੱਚ ਹਿੱਸਾ ਲੈਣ ਲਈ ਰੂਸ ਦੇ ਰਾਜਦੂਤ ਐਂਡਰੇ ਕਾਰਲੋਫ ਇੱਕ ਆਰਟ ਗੈਲਰੀ ਵਿੱਚ ਆਏ ਸਨ। ਜਦੋਂ ਰਾਜਦੂਤ ਭਾਸ਼ਣ ਦੇ ਰਹੇ ਸਨ, ਉਦੋਂ ਇੱਕ ਸ਼ਖਸ ਨੇ ਸੀਰੀਆ ਦੇ ਅਲੈਪੋ ਸ਼ਹਿਰ ਦੇ ਬਾਰੇ ਨਾਅਰੇ ਲਗਾਉਂਦੇ ਹੋਏ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਹੱਥ ਵਿੱਚ ਹਥਿਆਰ ਲਏ ਸ਼ਖਸ ਨਾਅਰੇ ਲਗਾ ਰਿਹਾ ਸੀ, ਅਲੈਪੋ ਨੂੰ ਨਾ ਭੁੱਲੋ, ਸੀਰੀਆ ਨੂੰ ਨਾ ਭੁੱਲੋ। ਗੋਲੀ ਚਲਾਉਣ ਵਾਲੇ ਸ਼ਖਸ ਦਾ ਨਾਮ ਮੇਵਲੁਤ ਮੇਰਤ ਐਂਡੀਟਾਸ ਹੈ, ਜਿਸ ਨੇ ਆਰਟ ਗੈਲਰੀ ਵਿੱਚ ਪ੍ਰਵੇਸ਼ ਲਈ ਪੁਲਿਸ ਪਛਾਣ ਪੱਤਰ ਦਾ ਇਸਤੇਮਾਲ ਕੀਤਾ ਸੀ। ਮੇਵਲੁਤ ਅੰਕਾਰਾ ਵਿੱਚ ਦੰਗਾ ਰੋਧੀ ਪੁਲਿਸ ਦਾ ਮੈਂਬਰ ਸੀ। ਤੁਰਕੀ ਦੀ ਮੀਡੀਆ ਰਿਪੋਰਟਾਂ ਦੇ ਮੁਤਾਬਕ ਹਮਲਾਵਰ ਨੂੰ ਢੇਰ ਕਰ ਦਿੱਤਾ ਗਿਆ। ਇਸ ਹਮਲੇ 'ਚ ਕਈ ਦੂਜੇ ਲੋਕ ਵੀ ਜ਼ਖਮੀ ਹੋਏ ਨੇ। ਦੱਸ ਦਈਏ ਕਿ ਰੂਸ ਸੀਰੀਆ ਵਿੱਚ ਚੱਲ ਰਹੇ ਯੁੱਧ ਵਿੱਚ ਰਾਸ਼ਟਰਪਤੀ ਬਸ਼ਰ ਅਲ ਅਸਦ ਦੀ ਸਰਕਾਰ ਦਾ ਸਮਰਥਨ ਕਰ ਰਿਹਾ ਹੈ, ਜਿਸ ਨੂੰ ਲੈ ਕੇ ਤੁਰਕੀ ਅਤੇ ਰੂਸ ਦੇ ਵਿੱਚ ਤਣਾਅ ਬਣਿਆ ਹੋਇਆ ਹੈ। ਸੀਰੀਆ ਸਰਕਾਰ ਦਾ ਸਮਰਥਨ ਕਰਨ ਲਈ ਰੂਸ ਦੇ ਖਿਲਾਫ ਇਸਤਾਂਬੁਲ ਵਿੱਚ ਪ੍ਰਦਰਸ਼ਨ ਵੀ ਹੋਏ, ਪਰ ਤੁਰਕੀ ਤੇ ਰੂਸ ਦੀਆਂ ਸਰਕਾਰਾਂ ਅਲੈਪੋ ਵਿੱਚ ਯੁੱਧ ਵਿਰਾਮ ਤੇ ਮਿਲ ਕੇ ਕੰਮ ਕਰ ਰਹੀਆਂ ਨੇ।